ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਸੁਮਨਪ੍ਰੀਤ ਕੌਰ। ਅੱਜ ਹੈ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਸ਼ਹਿਰ ਨੂੰ ਰਾਮਸਰ ਵੈਟਲੈਂਡ ਸਿਟੀ ਵਜੋਂ ਮਾਨਤਾ ਦਿੱਤੀ ਗਈ? ਹਾਂਜੀ, ਕਿਹੜੀ ਸਿਟੀ ਨੂੰ ਰਾਮਸਰ ਵੈਟਲੈਂਡ ਸਿਟੀ ਐਲਾਨਿਆ ਗਿਆ ਵਾ? ਤਾਂ ਉਦੈਪੁਰ ਨੂੰ। ਉਦੈਪੁਰ ਨੂੰ ਰਾਮਸਰ ਵੈਟਲੈਂਡ ਸਿਟੀ ਵਜੋਂ ਮਾਨਤਾ ਦਿੱਤੀ ਗਈ। Option B is the right answer. ਹੁਣ ਇਹ ਰਾਮਸਰ ਵੈਟਲੈਂਡ ਦੀ ਮਾਨਤਾ ਉਦੈਪੁਰ ਨੂੰ ਦਿੱਤੀ ਗਈ ਆ। ਰਾਮਸਰ ਵੈਟਲੈਂਡ, ਰਾਮਸਰ ਕੀ ਹੁੰਦਾ? ਦੇਖੋ, ਜਿਹੜੀਆਂ ਵੈਟਲੈਂਡਸ ਆ ਜਾਂ ਕੋਈ ਵੀ ਨੈਸ਼ਨਲ ਪਾਰਕ ਆ ਜਾਂ ਕੋਈ ਵੀ ਜੰਗਲੀ ਜੀਵ ਸੁਰੱਖਿਆ ਖੇਤਰ ਆ, ਜਦੋਂ ਉਹਨੂੰ ਅੰਤਰਰਾਸ਼ਟਰੀ ਮਾਨਤਾ ਮਿਲ ਜਾਂਦੀ ਆ ਤਾਂ ਉਹਨੂੰ ਅਸੀਂ ਬੋਲਦੇ ਆ ਰਾਮਸਰ ਵੈਟਲੈਂਡ ਜਾਂ ਉਹਨੂੰ ਬੋਲ ਦਿੰਦੇ ਆ ਰਾਮਸਰ, ਠੀਕ ਹੈ, ਰਾਮਸਰ ਸਾਈਟ ਬੋਲ ਦਿੰਦੇ ਆ, ਰਾਮਸਰ ਵੈਟਲੈਂਡ ਬੋਲ ਦਿੰਦੇ ਆ, ਰਾਮਸਰ ਨੈਸ਼ਨਲ ਪਾਰਕ ਬੋਲ ਦਿੰਦੇ ਆ। ਤਾਂ ਉਦੈਪੁਰ ਨੂੰ ਰਾਮਸਰ ਸਿਟੀ ਵਜੋਂ ਐਲਾਨਿਆ ਗਿਆ ਵਾ ਹੁਣ, ਰਾਮਸਰ ਵੈਟਲੈਂਡ ਸਿਟੀ ਵਜੋਂ, ਠੀਕ ਹੈ। ਨੈਕਸਟ ਹੈ, ਆਈ I am Ahmedabad ਨੇ ਹਾਲ ਹੀ ਵਿੱਚ ਆਪਣਾ ਪਹਿਲਾ ਗਲੋਬਲ ਕੈਂਪਸ ਕਿੱਥੇ ਖੋਲ੍ਹਿਆ? ਆਈ I am Ahmedabad ਨੇ ਆਪਣਾ ਪਹਿਲਾ ਗਲੋਬਲ ਕੈਂਪਸ ਖੋਲ੍ਹਿਆ ਵਾ ਦੁਬਈ ਦੇ ਵਿੱਚ। Option B is the right answer. ਕਿੱਥੇ ਖੋਲ੍ਹਿਆ? ਦੁਬਈ ਦੇ ਵਿੱਚ। Option B is the right answer. ਸੋ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ ਜੀ, ਹਾਲ ਹੀ ਵਿੱਚ ਪਲਾਸ ਬਿੱਲੀ ਦੇ ਪਹਿਲੇ ਫੋਟੋਗ੍ਰਾਫਿਕ ਸਬੂਤ ਕਿਹੜੇ ਰਾਜ ਵਿੱਚ ਮਿਲੇ ਹਨ? ਹਾਂਜੀ, ਪਲਾਸ ਬਿੱਲੀ ਇਹ ਨਾਰਮਲ ਬਿੱਲੀ ਨਾਲੋਂ ਜ਼ਿਆਦਾ ਥੋੜ੍ਹੀ ਇਹਦੀ ਜਿਹੜੀ ਹੇਅਰ ਗਰੋਥ ਆ ਉਹ ਜ਼ਿਆਦਾ ਹੁੰਦੀ ਆ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ। ਅਤੇ ਪਲਾਸ ਬਿੱਲੀ ਹੈ ਜਿਹੜੀ, ਇਹਦੀ ਅਜ ਪ੍ਰਜਾਤੀ ਅਲੋਪ ਹੋ ਚੁੱਕੀ ਸੀ ਅਤੇ ਹੁਣ ਇਹਦਾ ਪਹਿਲਾ ਸਬੂਤ ਮਿਲਿਆ ਸਾਨੂੰ ਅਰੁਣਾਚਲ ਪ੍ਰਦੇਸ਼ ਦੇ ਵਿੱਚ। Option B is the right answer. ਹੁਣ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਾਈ ਗਈ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਹੈ ਈਟਾਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਪੇਮਾ ਖਾਂਡੂ, ਗਵਰਨਰ ਆ ਕੇ ਟੀ ਪਰਨਾਇਕ। ਇੱਥੋਂ ਦੇ ਗਵਰਨਰ ਆ ਲੈਫਟੀਨੈਂਟ ਜਨਰਲ ਕੈਵਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਕੇਂਦਰ ਨੇ ਅਰੁਣਾਚਲ ਪ੍ਰਦੇਸ਼ ਵਿੱਚ ਅੱਠ ਹਜ਼ਾਰ ਇੱਕ ਸੌ ਛਿਆਲੀ ਕਰੋੜ ਰੁਪਏ ਦੇ ਟੈਟੂ ਟੂ ਪਨ ਬਿਜਲੀ ਪ੍ਰੋਜੈਕਟ ਨੂੰ ਪ੍ਰਵਾਨਗੀ ਦਿੱਤੀ। ਅਰੁਣਾਚਲ ਪ੍ਰਦੇਸ਼ ਦੇ ਪਰਬਤਾਰੋਹੀ ਕਬਾਕ ਯਾਨੋ ਨੇ ਕਿਲੀਮੰਜਾਰੋ ਪਹਾੜ ਤੇ ਸਫਲਤਾਪੂਰਵਕ ਚੜ੍ਹਾਈ ਕੀਤੀ। ਤੇ ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼ ਨੇ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਪੈਂਤੀ ਨੂੰ ਪਨ ਬਿਜਲੀ ਦਾ ਦਹਾਕਾ ਐਲਾਨਿਆ। ਅਰੁਣਾਚਲ ਪ੍ਰਦੇਸ਼ ਵਿੱਚ ਜੂਥਾਲੀਨਾ ਮਲਾਕਾਨਾ ਨਾਮਕ ਤਿਤਲੀ ਦੀ ਇੱਕ ਨਵੀਂ ਪ੍ਰਜਾਤੀ ਪਾਈ ਗਈ। ਅਰੁਣਾਚਲ ਪ੍ਰਦੇਸ਼ ਨੇ ਸਤਾਈ ਵਿੱਚੋਂ ਸੋਲਾਂ ਜ਼ਿਲ੍ਹਿਆਂ ਨੂੰ ਮਲੇਰੀਆ ਮੁਕਤ ਐਲਾਨਿਆ। ਅਰੁਣਾਚਲ ਪ੍ਰਦੇਸ਼ ਵਿੱਚ ਨੋਯੋਕੁਮ ਯੂਲੋ ਤਿਉਹਾਰ ਮਨਾਇਆ ਗਿਆ। ਅਰੁਣਾਚਲ ਪ੍ਰਦੇਸ਼ ਨੇ ਵੀਹ ਫਰਵਰੀ ਨੂੰ ਆਪਣਾ ਅਠੱਤੀਵਾਂ ਸਥਾਪਨਾ ਦਿਵਸ ਮਨਾਇਆ। ਰੂਪਾ ਵੇਉਰਾ ਚੋਟੀ ਦੇ ਦਸ ਵਿਸ਼ਵ ਪੂਮਸੇ ਰੈਂਕਿੰਗ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਤਾਈਕਵਾਂਡੋ ਖਿਡਾਰਨ ਬਣੀ। ਨੈਕਸਟ ਹੈ, ਕਿਸ ਮੰਤਰਾਲੇ ਨੇ ਹਾਲ ਹੀ ਵਿੱਚ ਗਿਆਨ ਭਾਰਤਮ ਪੋਰਟਲ ਲਾਂਚ ਕੀਤਾ? ਗਿਆਨ ਭਾਰਤਮ ਪੋਰਟਲ ਲਾਂਚ ਕੀਤਾ ਵਾ ਸੱਭਿਆਚਾਰਕ ਮੰਤਰਾਲੇ ਨੇ। Option B is the right answer. ਸੱਭਿਆਚਾਰਕ ਮੰਤਰਾਲੇ ਨੇ ਗਿਆਨ ਭਾਰਤਮ ਪੋਰਟਲ ਲਾਂਚ ਕੀਤਾ ਵਾ, ਜਿਸ ਦਾ ਉਦੇਸ਼ ਹੈ ਪ੍ਰਾਚੀਨ ਭਾਰਤੀ ਹੱਥ ਲਿਖਤਾਂ ਦੇ ਡਿਜੀਟਾਈਜੇਸ਼ਨ ਅਤੇ ਸੰਭਾਲ ਨੂੰ ਤੇਜ਼ ਕਰਨਾ ਅਤੇ ਉਹਨਾਂ ਨੂੰ ਮੌਜੂਦਾ ਰਵਾਇਤੀ ਗਿਆਨ ਦੇ ਪ੍ਰਸਾਰ ਨੂੰ ਵਧਾਉਣਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦੀ ਗੈਰ ਜੀਵਾਸ਼ਮ ਬਾਲਣ ਬਿਜਲੀ ਉਤਪਾਦਨ ਸਮਰੱਥਾ ਕਿੰਨੇ ਗੀਗਾਵਾਟ ਤੱਕ ਪਹੁੰਚ ਗਈ? ਹਾਂਜੀ, ਭਾਰਤ ਦੀ ਗੈਰ ਜੀਵਾਸ਼ਮ ਬਾਲਣ ਬਿਜਲੀ ਉਤਪਾਦਨ ਸਮਰੱਥਾ ਵਾ ਜਿਹੜੀ, ਇਹ ਦੋ ਸੌ ਪੰਜਾਹ ਗੀਗਾਵਾਟ ਤੱਕ ਪਹੁੰਚੀ ਆ। Option C is the right answer. ਤੇ ਭਾਰਤ ਨੇ ਇਹ ਐਲਾਨ ਕੀਤਾ ਕਿ ਉਹਨਾਂ ਦੀ ਜਿਹੜੀ ਗੈਰ ਜੀਵਾਸ਼ਮ ਬਾਲਣ ਬਿਜਲੀ ਉਤਪਾਦਨ ਸਮਰੱਥਾ ਵਾ ਦੋ ਸੌ ਪੰਜਾਹ ਗੀਗਾਵਾਟ ਤੱਕ ਪਹੁੰਚ ਗਈ ਹੈ। ਇਸ ਦੇ ਨਾਲ ਹਰੀ ਊਰਜਾ ਪਰਿਵਰਤਨ ਵਿੱਚ ਇੱਕ ਮਹੱਤਵਪੂਰਨ ਕਦਮ ਭਾਰਤ ਨੇ ਰੱਖਿਆ। ਨੈਕਸਟ ਹੈ, ਭਾਰਤ ਨੇ ਹਾਲ ਹੀ ਵਿੱਚ ਕਿਹੜੇ ਦੇਸ਼ ਲਈ ਛੇ ਸੌ ਅੱਸੀ ਮਿਲੀਅਨ ਅਮਰੀਕੀ ਡਾਲਰ ਦੇ ਸਹਾਇਤਾ ਪੈਕੇਜ ਦਾ ਐਲਾਨ ਕੀਤਾ? ਹਾਂਜੀ, ਭਾਰਤ ਨੇ ਰੀਸੈਂਟਲੀ ਮੌਰੀਸ਼ਸ ਦੇ ਲਈ ਛੇ ਸੌ ਅੱਸੀ ਮਿਲੀਅਨ ਅਮਰੀਕੀ ਡਾਲਰ ਦੇ ਸਹਾਇਤਾ ਪੈਕੇਜ ਦਾ ਐਲਾਨ ਕੀਤਾ। Option B is the right answer. Mauritius ਲਈ ਇਹ ਐਲਾਨ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੌਰੀਸ਼ਸ। ਮੌਰੀਸ਼ਸ ਦੀ ਕੈਪੀਟਲ ਆ ਪੋਰਟ ਲੂਇਸ, ਕਰੰਸੀ ਆ ਮੌਰੀਸ਼ਸ ਰੁਪਈਆ, ਪ੍ਰਾਈਮ ਮਿਨਿਸਟਰ ਡਾਕਟਰ ਨਵੀਨ ਰਾਮ ਗੁਲਾਮ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਵਿੱਚ ਕੇਂਦਰ ਅਤੇ ਏ ਡੀ ਬੀ ਨੇ ਸੈਰ ਸਪਾਟੇ ਲਈ ਇੱਕ ਸੌ ਛੱਬੀ ਮਿਲੀਅਨ ਡਾਲਰ ਦੇ ਸਮਝੌਤੇ ਤੇ ਸਾਈਨ ਕੀਤੇ? ਏਸ਼ੀਅਨ ਡਿਵੈਲਪਮੈਂਟ ਬੈਂਕ ਮਤਲਬ ਏ ਡੀ ਏ ਡੀ ਬੀ, ਠੀਕ ਹੈ। ਕੇਂਦਰ, centre government, centre and A D B ਨੇ ਸਾਈਨ ਕੀਤੇ ਆ, ਸੈਰ ਸਪਾਟੇ ਲਈ ਇੱਕ ਸੌ ਛੱਬੀ ਮਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ ਵਾ ਤੇ ਇਹ ਕਰਜ਼ਾ ਮਨਜ਼ੂਰ ਕੀਤਾ ਗਿਆ ਵਾ ਜੀ ਉੱਤਰਾਖੰਡ ਦੇ ਲਈ। Option A is the right answer. ਹੁਣ ਇਹ ਕਰਜ਼ਾ ਉੱਤਰਾਖੰਡ ਦੇ ਲਈ ਮਨਜ਼ੂਰ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਬਣਿਆ ਸੀ ਉੱਤਰਾਖੰਡ ਦੇ ਵਿੱਚ, ਜਿਸ ਦਾ ਨਾਮ ਹੈ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ ਉੱਨੀ ਸੌ ਛੱਤੀ 'ਚ ਹੋਈ ਸੀ ਤੇ ਵਰਤਮਾਨ ਸਮੇਂ ਇਸ ਦਾ ਨਾਮ ਜਿਮ ਕਾਰਬੇਟ ਨੈਸ਼ਨਲ ਪਾਰਕ ਆ।
ਹੁਣ ਉੱਤਰਾਖੰਡ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਣ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਰਾਜ ਵਿੱਚ ਆ। ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਉੱਤਰਾਖੰਡ ਕੈਬਨਿਟ ਨੇ ਧਾਰਮਿਕ ਆਜ਼ਾਦੀ ਸੋਧ ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦਿੱਤੀ। Asian Open Short Track Speed Skating Trophy ਦੋ ਹਜ਼ਾਰ ਪੱਚੀ ਦੇਹਰਾਦੂਨ ਵਿੱਚ ਆਯੋਜਿਤ ਕੀਤੀ ਜਾਵੇਗੀ। ਉੱਤਰਾਖੰਡ ਸਰਕਾਰ ਨੇ ਸਰਕਾਰੀ ਸੇਵਾਵਾਂ ਵਿੱਚ ਅਗਨੀਵੀਰਾਂ ਲਈ ਦਸ ਪਰਸੈਂਟ ਰਾਖਵੇਂਕਰਨ ਨੂੰ ਮਨਜ਼ੂਰੀ ਦਿੱਤੀ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਸਸਟੇਨੇਬਲ ਵੈਲਨੈਸ ਆਫ ਸਟੂਡੈਂਟ ਕਿਤਾਬ ਜਾਰੀ ਕੀਤੀ। ਰੁਦਰਪੁਰ 'ਚ ਉੱਤਰਾਖੰਡ ਨਿਵੇਸ਼ ਉਤਸਵ ਕਰਵਾਇਆ ਗਿਆ। ਭਾਰਤੀ ਸੰਭਾਲ ਸੰਮੇਲਨ ਦੋ ਹਜ਼ਾਰ ਪੱਚੀ ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ ਵਿੱਚ ਸ਼ੁਰੂ ਹੋਇਆ। ਉੱਤਰਾਖੰਡ ਨੇ ਭਾਰਤ ਦੀ ਪਹਿਲੀ ਯੋਗ ਨੀਤੀ ਸ਼ੁਰੂ ਕੀਤੀ ਤੇ ਉੱਤਰਾਖੰਡ ਦੇ ਪਿਥੌਰਾਗੜ੍ਹ ਵਿੱਚ ਕਮਿਊਨਿਟੀ ਰੇਡੀਓ ਸਟੇਸ਼ਨ ਪੰਚਸੂਲ ਪਲੱਸ ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਬ੍ਰਿਟੇਨ ਦੇ ਪ੍ਰਿੰਸ ਹੈਰੀ ਜ਼ਖਮੀ ਸੈਨਿਕਾਂ ਦੀ ਸਹਾਇਤਾ ਲਈ ਕਿਹੜੇ ਦੇਸ਼ ਵਿੱਚ ਗਏ? ਬ੍ਰਿ ਬ੍ਰਿਟੇਨ ਦੇ ਪ੍ਰਿੰਸ ਹੈਰੀ ਜ਼ਖਮੀ, ਠੀਕ ਹੈ, ਹੈਰੀ ਵੈਂਟ, ਵੈਸੇ ਹੈਰੀ ਵੈਂਟ ਹੈ ਇਹਨਾਂ ਦਾ ਨਾਮ, ਹੈਰੀ ਵੈਂਟ, ਤੇ ਰੀਸੈਂਟਲੀ ਯੂਕਰੇਨ ਦੇ ਵਿੱਚ ਸਹਾਇਤਾ ਦੇ ਲਈ ਗਏ ਆ। Option C is the right answer. ਹੁਣ ਇਹ ਯੂਕਰੇਨ 'ਚ ਗਏ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਯੂਕਰੇਨ। ਯੂਕਰੇਨ ਦੀ ਕੈਪੀਟਲ ਹੈ ਕੀਵ, ਕਰੰਸੀ ਆ ਯੂਕਰੇਨੀ ਹਰਵੇਨੀਆ, ਪ੍ਰੈਜ਼ੀਡੈਂਟ ਆ ਵਲਾਦੀਮੀਰ ਜ਼ੈਲੇਨਸਕੀ। ਬ੍ਰਿਟੇਨ ਦੇ ਪ੍ਰਿੰਸ ਹੈਰੀ ਨੇ ਸੈਨਿਕਾਂ ਦੀ ਸਹਾਇਤਾ ਲਈ ਕੀਵ ਦਾ ਅਚਾਨਕ ਦੌਰਾ ਕੀਤਾ, ਜੋ ਰੂਸ ਯੂਕਰੇਨ ਸੰਘਰਸ਼ ਦੇ ਵਿਚਕਾਰ ਅੰਤਰਰਾਸ਼ਟਰੀ ਏਕਤਾ ਨੂੰ ਦਰਸਾਉਂਦਾ। ਯੂਕਰੇਨ ਨੇ ਯੂਕਰੇਨ ਨੇ ਪਹਿਲੀ ਸਵਦੇਸੀ ਕਰੂਜ਼ ਮਿਜ਼ਾਈਲ ਫਲੈਮਿੰਗੋ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਯੂਕਰੇਨ ਚੌਵੀ ਅਗਸਤ ਨੂੰ ਆਪਣਾ ਆਜ਼ਾਦੀ ਦਿਵਸ ਮਨਾਵੇਗਾ। ਯੂਲੀਆ ਸਵੀਰੀਡੈਂਕੋ ਨੂੰ ਯੂਕਰੇਨ ਦੀ ਪ੍ਰਧਾਨ ਮੰਤਰੀ ਨਾਮਜ਼ਦ ਕੀਤਾ ਗਿਆ। ਸਿਪਰੀ ਰਿਪੋਰਟ ਅਨੁਸਾਰ ਯੂਕਰੇਨ ਦੁਨੀਆ ਦਾ ਸਭ ਤੋਂ ਵੱਡਾ ਹਥਿਆਰ ਆਯਾਤਕ ਬਣਿਆ। ਯੂਕਰੇਨੀ ਰਾਸ਼ਟਰਪਤੀ ਨੇ ਯੂਰਪ ਲਈ ਇੱਕ ਹਥਿਆਰਬੰਦ ਬਲ ਬਣਾਉਣ ਦਾ ਸੱਦਾ ਦਿੱਤਾ। ਐਂਡਰੀ ਸਬੀਹਾ ਨੂੰ ਯੂਕਰੇਨ ਦਾ ਵਿਦੇਸ਼ ਮੰਤਰੀ ਚੁਣਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਯੂਕਰੇਨ ਨੂੰ ਭੀਸ਼ਮ ਕਿਊਬ ਤੋਹਫੇ ਵਜੋਂ ਦਿੱਤੇ। ਨੈਕਸਟ ਹੈ, ਹਾਲ ਹੀ ਵਿੱਚ Fast Track Immigration Trust Travel Programme ਦਾ ਉਦਘਾਟਨ ਕਿਸ ਨੇ ਕੀਤਾ? Fast Track Immigration Trust Travel Programme ਦਾ ਉਦਘਾਟਨ ਕੀਤਾ ਵਾ। ਇਹ ਉਦਘਾਟਨ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀਤਾ। Option C is the right answer. ਕੇਂਦਰੀ ਗ੍ਰਹਿ ਅਤੇ ਸਹਿਕਾਰਤਾ ਮੰਤਰੀ ਅਮਿਤ ਸ਼ਾਹ, ਇਹਨਾਂ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਪੰਜ ਨਵੇਂ ਹਵਾਈ ਅੱਡੇ ਲਖਨਊ, ਤ੍ਰਿਵਨੰਤਪੁਰਮ, ਤ੍ਰਿਚੀ, ਕੋਝੀਕੋਡ ਅਤੇ ਅੰਮ੍ਰਿਤਸਰ ਤੇ Fast Track Immigration Trust Travel Programme ਦੀ ਸ਼ੁਰੂਆਤ ਕੀਤੀ। ਕਾਫੀ ਇੰਪੋਰਟੈਂਟ ਆ, ਸੋ ਅੰਮ੍ਰਿਤਸਰ ਨੂੰ ਧਿਆਨ 'ਚ ਰੱਖਣਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਸਪੀਡ, ਸਕੇਲ ਅਤੇ ਸਕੋਪ ਦੇ ਦ੍ਰਿਸ਼ਟੀਕੋਣ ਦੇ ਅਨੁਸਾਰ ਇਸ ਦਾ ਉਦੇਸ਼ ਆ ਯਾਤਰੀਆਂ ਦੀ ਸਹੂਲਤ ਨੂੰ ਵਧਾਉਣਾ ਅਤੇ ਰਾਸ਼ਟਰੀ ਸੁਰੱਖਿਆ ਨੂੰ ਯਕੀਨੀ ਬਣਾਉਣਾ। ਨੈਕਸਟ ਹੈ, ਹਾਲ ਹੀ ਵਿੱਚ ਨੇਪਾਲ ਵਿੱਚ ਅੰਤਰਿਮ ਸਰਕਾਰ ਦੇ ਪ੍ਰਧਾਨ ਮੰਤਰੀ ਵਜੋਂ ਕਿਸ ਨੂੰ ਚੁਣਿਆ ਗਿਆ?
ਨੇਪਾਲ ਵਿੱਚ ਅੰਤਰਿਮ ਸਰਕਾਰ ਦੇ ਪ੍ਰਧਾਨ ਮੰਤਰੀ ਬਣੇ ਆ Sushila Karki. Option C is the right answer. ਹੁਣ ਇਹ ਨੇਪਾਲ ਦੀ ਅੰਤਰਿਮ ਸਰਕਾਰ ਦੀ ਪ੍ਰਧਾਨ ਮੰਤਰੀ ਚੁਣੀ ਗਈ ਹੈ। ਤਾਂ ਨਾਰਵੇ ਦੇ ਪ੍ਰਧਾਨ ਮੰਤਰੀ ਵਜੋਂ ਜੋਨਾਸ ਗਹੇਰ ਸਟੋਰ ਦੂਜੀ ਵਾਰ ਜਿੱਤੇ। ਇਰਫਾਨ ਅਲੀ ਗੁਆਨਾ ਦੇ ਰਾਸ਼ਟਰਪਤੀ ਬਣੇ। ਐਂਡਰਿਊ ਹੋਲਨੈਸ ਜਮੈਕਾ ਦੇ ਪ੍ਰਧਾਨ ਮੰਤਰੀ ਬਣੇ। ਅਨੁਤਿਨ ਚਾਰਨਵੀਰਕੁਲ ਥਾਈਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਈਗਾ ਗੁਆਨੀਐਨੇ ਨੂੰ ਲਿਥੁਆਨੀਆ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ। ਯੂਲੀਆ ਸਵਿਰੀਡੈਂਕੋ ਨੂੰ ਯੂਕਰੇਨ ਦੀ ਪ੍ਰਧਾਨ ਮੰਤਰੀ ਚੁਣਿਆ ਗਿਆ। ਜੈਨੀਫਰ ਗੀਅਰਲਿੰਗਸ ਸਾਈਮਨਸ ਸੂਰੀਨਾਮ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਅੱਠ ਤੋਂ ਗਿਆਰਾਂ ਸਤੰਬਰ ਤੱਕ ਸਾਲਾਨਾ ਸਾਂਝਾ ਅਭਿਆਸ ਐਕਸ ਸਿਆਮ ਭਾਰਤ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਭਾਰਤ ਅਤੇ ਥਾਈਲੈਂਡ ਦੇ ਵਿਚਕਾਰ ਇੱਕ ਸਾਂਝਾ ਫੌਜੀ ਅਭਿਆਸ ਹੁੰਦਾ ਵਾ, ਜਿਸ ਦਾ ਨਾਮ ਆ ਐਕਸ ਸਿਆਮ ਭਾਰਤ ਦੋ ਹਜ਼ਾਰ ਪੱਚੀ, ਤੇ ਇਸ ਦਾ ਆਯੋਜਨ ਥਾਈਲੈਂਡ ਦੇ ਪਟਾਇਆ ਵਿੱਚ ਕੀਤਾ ਗਿਆ। Option B is the right answer. ਹੁਣ ਇਹ ਥਾਈਲੈਂਡ ਦੇ ਵਿੱਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਥਾਈਲੈਂਡ। ਥਾਈਲੈਂਡ ਦੀ ਕੈਪੀਟਲ ਹੈ ਬੈਂਕਾਕ, ਕਰੰਸੀ ਹੈ ਥਾਈ ਬਹਤ, ਪ੍ਰਾਈਮ ਮਿਨਿਸਟਰ ਆ ਅੰਤਿਨ ਚਰਨ ਚਰਨਵੀਰਾਕੁਲ। ਭਾਰਤ ਅਤੇ ਥਾਈਲੈਂਡ ਵਿਚਕਾਰ ਸਾਂਝਾ ਫੌਜੀ ਅਭਿਆਸ ਮੈਤਰੀ ਦੋ ਹਜ਼ਾਰ ਪੱਚੀ ਮੇਘਾਲਿਆ 'ਚ ਹੋਇਆ। ਫੁਮਥਮ ਵੈਚਿਆਚਾਈ ਨੂੰ ਥਾਈਲੈਂਡ ਦਾ ਕਾਰਜਕਾਰੀ ਪ੍ਰਧਾਨ ਮੰਤਰੀ ਚੁਣਿਆ ਗਿਆ। ਥਾਈਲੈਂਡ ਵਿੱਚ ਆਯੋਜਿਤ ਏਸ਼ੀਅਨ ਪੈਰਾ ਬੈਡਮਿੰਟਨ ਚੈਂਪੀਅਨਸ਼ਿਪ ਆਯੋਜਿਤ ਕੀਤੀ ਗਈ। ਥਾਈਲੈਂਡ ਦਾ ਰਾਸ਼ਟਰੀ ਪੰਛੀ ਸਿਆਮੀ ਫਾਇਰਬੈਕ ਪਹਿਲੀ ਵਾਰ ਉੱਤਰਾਖੰਡ ਦੇ ਰਾਣੀ ਖੇਤ ਦੇ ਜੰਗਲਾਂ ਵਿੱਚ ਦੇਖਿਆ ਗਿਆ। ਥਾਈਲੈਂਡ ਦੇ ਸੈਰ ਸਪਾਟਾ ਵਿਭਾਗ ਨੇ ਸੋਨੂ ਸੂਦ ਨੂੰ ਸੈਰ ਸਪਾਟੇ ਲਈ ਬ੍ਰਾਂਡ ਐਂਬੈਸਡਰ ਚੁਣਿਆ। ਥਾਈਲੈਂਡ ਦੱਖਣ ਪੂਰਬੀ ਏਸ਼ੀਆ ਵਿੱਚ ਸਮਲਿੰਗੀ ਵਿਆਹ ਨੂੰ ਮਾਨਤਾ ਦੇਵੇਗਾ। ਪਟੋਗਟਾਰਨ ਸ਼ਿਨਾਵਾਤਰਾ ਥਾਈਲੈਂਡ ਦੇ ਪ੍ਰਧਾਨ ਮੰਤਰੀ ਬਣੇ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਦੁਨੀਆ ਦੇ ਪਹਿਲੇ ਏ ਆਈ ਜਨਰੇਟਿਡ ਸਰਕਾਰੀ ਮੰਤਰੀ ਨੂੰ ਨਿਯੁਕਤ ਕੀਤਾ? ਹਾਂਜੀ, ਦੁਨੀਆ ਦੇ ਪਹਿਲੇ ਏ ਆਈ ਜਨਰੇਟਡ ਸਰਕਾਰੀ ਮੰਤਰੀ ਨੂੰ ਨਿਯੁਕਤ ਕੀਤਾ ਵਾ ਅਲਬਾਨੀਆ ਨੇ। Option C is the right answer. ਹੁਣ ਅਲਬਾਨੀਆ ਨੇ ਨਿਯੁਕਤ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਲਬਾਨੀਆ। ਵੈਸੇ ਏ ਆਈ ਜਨਰੇਟਡ ਬੋਲਿਆ ਮੈਂ, ਇਹਦਾ ਮੀਨਿੰਗ ਸਮਝਦੇ ਹੋ? ਅਲਬਾਨੀਆ ਨੇ ਦੁਨੀਆ ਦੇ ਪਹਿਲੇ ਏ ਆਈ ਜਨਰੇਟਡ ਸਰਕਾਰੀ ਮੰਤਰੀ ਨੂੰ ਮੰਤਰੀ ਨੂੰ ਨਿਯੁਕਤ ਕੀਤਾ, ਜਿਸ ਦਾ ਉਦੇਸ਼ ਆ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਇਸ ਡਿਜੀਟਲ ਸਹਾਇਕ ਦਾ ਨਾਮ ਡਾਇਲਾ ਵਾ ਤੇ ਇਹ ਜਨਵਰੀ ਤੋਂ ਲੋਕਾਂ ਨੂੰ ਸਰਕਾਰੀ ਸੇਵਾਵਾਂ ਦੀ ਆਨਲਾਈਨ ਵਰਤੋਂ ਬਾਰੇ ਕਰਨੀ ਸਿਖਾਵੇਗੀ। ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਣਾ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਅਲਬਾਨੀਆ ਦੀ, ਤਾਂ ਇਸ ਦੀ ਕੈਪੀਟਲ ਆ ਤਿਰਾਨਾ, ਕਰੰਸੀ ਆ ਲੈਕ, ਪ੍ਰਾਈਮ ਮਿਨਿਸਟਰ ਹੈ ਐਡੀ ਰਾਮਾ। ਨੈਕਸਟ ਹੈ ਜੀ, ਹਾਲ ਹੀ ਵਿੱਚ ਕਿਸ ਦੇਸ਼ ਦੇ ਰਾਸ ਸਾਬਕਾ ਰਾਸ਼ਟਰਪਤੀ ਨੂੰ ਤਿੰਨ ਸਾਲ ਦੀ ਕੈਦ ਸੁਣਾਈ ਗਈ? ਹਾਂਜੀ, ਕਿਹੜੇ ਦੇਸ਼ ਦੇ ਸਾਬਕਾ ਰਾਸ਼ਟਰਪਤੀ ਹੈ ਜਿਨ੍ਹਾਂ ਨੂੰ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ? ਤਾਂ ਇਹ ਹੈਗੇ ਆ ਜੀ ਬ੍ਰਾਜ਼ੀਲ ਦੇ। Option B is the right answer. ਇਹਨੂੰ ਤੁਸੀਂ ਇੰਪੋਰਟੈਂਟ ਪੁਆਇੰਟ ਤੋਂ ਵੀ ਸਮਝ ਸਕਦੇ ਹੋ ਕਿ ਬ੍ਰਾਜ਼ੀਲ ਦੀ ਸੁਪਰੀਮ ਕੋਰਟ ਨੇ ਸਾਬਕਾ ਰਾਸ਼ਟਰਪਤੀ ਜੇਅਰ ਬੋਲਸੋਨਾਰੋ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਸਤਾਈ ਸਾਲ ਅਤੇ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ। ਸੱਤਰ ਸਾਲਾਂ ਦੇ ਆ ਬੋਲਸੋਨਾਰੋ ਆਪਣੀ ਬਾਕੀ ਦੀ ਜ਼ਿੰਦਗੀ ਜੇਲ੍ਹ ਵਿੱਚ ਬਿਤਾਉਣਗੇ। ਹੁਣ ਇਹ ਪੰਜ ਵਿੱਚੋਂ ਚਾਰ ਜੱਜਾਂ ਨੇ ਉਹਨਾਂ ਨੂੰ ਲੂਇਜ਼ ਇਨਾਸੀਓ ਲੂਲਾ ਡਾ ਸਿਲਵਾ ਨੂੰ ਹਟਾਉਣ ਦੀ ਸਾਜ਼ਿਸ਼ 'ਚ ਦੋਸ਼ੀ ਪਾਇਆ। ਸੋ ਇਹਨਾਂ ਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਰਾਸ਼ਟਰਪਤੀ ਚੁਣਿਆ ਗਿਆ ਸੀ। ਹੁਣ ਬ੍ਰਾਜ਼ੀਲ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਾਜ਼ੀਲ, ਬ੍ਰਾਜ਼ੀਲ ਦੀ ਕੈਪੀਟਲ ਆ ਬ੍ਰਾਜ਼ੀਲੀਆ, ਕਰੰਸੀ ਆ ਬ੍ਰਾਜ਼ੀਲੀਅਨ ਰਿਆਲ, ਪ੍ਰੈਜ਼ੀਡੈਂਟ ਆ ਲੂਲਾ ਡਾ ਸਿਲਵਾ। ਬ੍ਰਾਜ਼ੀਲ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣਾ ਸੁਤੰਤਰਤਾ ਦਿਵਸ ਮਨਾਵੇਗਾ। ਪ੍ਰਧਾਨ ਮੰਤਰੀ ਮੋਦੀ ਨੇ ਰਿਓ ਡੀ ਜੈਨੇਰੀਓ ਵਿੱਚ ਸਤਾਰ੍ਹਵੇਂ ਬ੍ਰਿਕਸ ਸੰਮੇਲਨ ਵਿੱਚ ਸ਼ਿਰਕਤ ਕੀਤੀ। ਇਫਕੋ ਬ੍ਰਾਜ਼ੀਲ ਵਿੱਚ ਆਪਣਾ ਪਹਿਲਾ ਵਿਦੇਸ਼ੀ ਨੈਨੋ ਖਾਦ ਪਲਾਂਟ ਸਥਾਪਿਤ ਕਰੇਗਾ। ਬ੍ਰਾਜ਼ੀਲ ਵਿੱਚ ਪੰਦਰਵੀਂ ਬ੍ਰਿਕਸ ਵਪਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਾਜ਼ੀਲ ਵਿੱਚ ਗਿਆਰ੍ਹਵੀਂ ਬ੍ਰਿਕਸ ਕਿਰਤ ਅਤੇ ਰੁਜ਼ਗਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਿਕਸ ਖੇਤੀਬਾੜੀ ਮੰਤਰੀਆਂ ਦੀ ਪੰਦਰਵੀਂ ਮੀਟਿੰਗ ਵੀ ਬ੍ਰਾਜ਼ੀਲ ਵਿੱਚ ਹੋਈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.